ਆਦਿ ਸੱਚ ਜੁਗਾਦਿ ਸੱਚ।
ਇੱਕ ਬੱਚੇ ਦੀ ਜ਼ਿੰਦਗੀ ਦੇ ਵਿੱਚ ਪਿਓ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਸਿਆਣੇ ਅਕਸਰ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਪਿਓ ਰੀੜ੍ਹ ਦੀ ਹੱਡੀ ਵਾਂਗ ਹੁੰਦਾ ਆ। ਜੇ ਬੰਦੇ ਦੀ ਰੀੜ੍ਹ ਦੀ ਹੱਡੀ ਸਹੀ ਹੈ ਨਾ, ਤੇ ਬੰਦਾ ਸਿੱਧਾ ਖੜਾ ਆ। ਜੇ ਰੀੜ੍ਹ ਦੀ ਹੱਡੀ ਟੁੱਟ ਜਾਵੇ ਤੇ ਬੰਦੇ ਦਾ ਜੀਵਨ ਦੁੱਖਾਂ ਨਾਲ ਭਰ ਜਾਂਦਾ ਆ। ਇਸੇ ਤਰ੍ਹਾਂ ਜੇ ਬੱਚੇ ਦੇ ਕੋਲ ਪਿਓ ਹੈ ਨਾ, ਉਹਦੀ ਜ਼ਿੰਦਗੀ ਬਹੁਤ ਸੌਖੀ ਹੈ। ਪਰ ਜਿਹਦੇ ਸਿਰ ਦੇ ਉੱਤੋਂ ਪਿਓ ਦਾ ਸਾਇਆ ਉੱਠ ਜਾਵੇ ਨਾ, ਉਹਦੀ ਜ਼ਿੰਦਗੀ ਬਹੁਤ ਔਖੀ ਹੋ ਜਾਂਦੀ ਹੈ। ਸਿਆਣੇ ਇਹ ਵੀ ਕਹਿੰਦੇ ਆ ਕਿ ਪਿਓ ਸੂਰਜ ਦੀ ਤਰ੍ਹਾਂ ਗਰਮ ਹੈ। ਅਸੀਂ ਸਾਰੇ ਗੱਲ ਕਹਿੰਦੇ ਆ, ਪਰ ਯਾਦ ਰੱਖਿਓ, ਜੇ ਸੂਰਜ ਜ਼ਿੰਦਗੀ ਵਿੱਚ ਨਾ ਹੋਵੇ ਤੇ ਜ਼ਿੰਦਗੀ ਵਿੱਚ ਹਨੇਰਾ ਆ ਜਾਂਦਾ ਆ। ਜੇ ਪਿਓ ਜ਼ਿੰਦਗੀ ਵਿੱਚ ਨਾ ਹੋਵੇ ਤੇ ਜ਼ਿੰਦਗੀ 'ਚ ਹਨੇਰਾ ਆ ਜਾਂਦਾ ਆ। ਇੱਕ ਛੋਟੀ ਜਿਹੀ ਗੱਲ ਬਾਬੇ ਨਾਨਕ ਦੇ ਜੀਵਨ ਦੀ ਕਹਿੰਦੇ ਆ ਕਿ ਪਿਓ ਦਾ ਰੁਤਬਾ ਬੱਚੇ ਦੇ ਜੀਵਨ ਵਿੱਚ ਕਿੱਡਾ ਵੱਡਾ ਆ। ਜਿੱਦਣ ਮਹਿਤਾ ਕਾਲੂ ਜੀ ਨੇ ਬਾਬੇ ਨਾਨਕ ਨੂੰ ਆਖਿਆ ਨਾ ਕਿ ਜਾ ਕੇ ਵਪਾਰ ਕਰਕੇ ਆਓ, ਸੌਦਾ ਕਰਕੇ ਆਓ, ਵੀਹ ਰੁਪਏ ਅਸੀਂ ਪੜ੍ਹਦੇ ਹਾਂ ਕਿ ਮਹਿਤਾ ਕਾਲੂ ਜੀ ਨੇ ਬਾਬੇ ਨਾਨਕ ਨੂੰ ਦਿੱਤੇ, ਤੇ ਬਾਬੇ ਨਾਨਕ ਨੇ ਵੀਹ ਰੁਪਏ ਨਾਲ ਆਪਣੇ ਲਏ ਤੇ ਭਾਈ ਮਰਦਾਨੇ ਨੂੰ ਆਪਣੇ ਨਾਲ ਲਿਆ ਤੇ ਬਾਬਾ ਨਾਨਕ ਵਪਾਰ ਕਰਨ ਵਾਸਤੇ ਤੁਰ ਪਿਆ ਆ। ਰਾਹ ਦੇ ਵਿੱਚ ਜਦੋਂ ਦੇਖਿਆ ਬਾਬੇ ਨਾਨਕ ਨੇ ਕਿ ਭੁੱਖੇ ਸਾਧੂ ਬੈਠੇ ਆ, ਜਿਹੜੇ ਕਿ ਲੋੜਵੰਦ ਨੇ, ਜਿਹੜੇ ਕਿ ਗਰੀਬ ਨੇ, ਭੁੱਖੇ ਨੇ, ਬਾਬੇ ਨਾਨਕ ਨੇ ਆਖਿਆ ਭਾਈ ਮਰਦਾਨੇ ਨੂੰ ਕਿ ਇਹਨਾਂ ਭੁੱਖੇ ਸਾਧੂਆਂ ਨੂੰ ਆਪਾਂ ਲੰਗਰ ਛਕਾਉਣਾ ਆ। ਵੀਹ ਰੁਪਏ ਦੇ ਨਾਲ ਬਾਬੇ ਨਾਨਕ ਨੇ ਉਹਨਾਂ ਭੁੱਖੇ ਸਾਧੂਆਂ ਨੂੰ ਲੰਗਰ ਛਕਾ ਦਿੱਤਾ ਆ। ਉਸ ਥਾਂ ਦੇ ਉੱਤੇ ਅੱਜ ਗੁਰਦੁਆਰਾ ਬਣਿਆ ਹੋਇਆ, ਇਸ ਗੁਰਦੁਆਰਾ ਸਾਹਿਬ ਦਾ ਨਾਮ ਸੱਚਾ ਸੌਦਾ ਕਰਕੇ ਅਸੀਂ ਅੱਜ ਉਸ ਗੁਰਦੁਆਰਾ ਸਾਹਿਬ ਨੂੰ ਮੱਥਾ ਟੇਕਦੇ ਹਾਂ ਤੇ ਇਸ ਘਟਨਾ ਨੂੰ ਯਾਦ ਕਰਦੇ ਹਾਂ। ਇੱਕ ਛੋਟੀ ਜਿਹੀ ਗੱਲ ਇੱਥੇ ਕਹਦੇ ਹਾਂ, ਫਿਰ ਅਗਾਂਹ ਤੁਰਦਾ ਹਾਂ। ਬਾਬੇ ਨਾਨਕ ਨੇ ਜੇ ਲੰਗਰ ਵੀ ਲਾਇਆ ਨਾ, ਲੋੜਵੰਦਾਂ ਵਾਸਤੇ ਲਾਇਆ, ਜਿਨ੍ਹਾਂ ਨੂੰ ਲੋੜ ਹੈ ਉਹਨਾਂ ਨੂੰ ਬਾਬੇ ਨਾਨਕ ਨੇ ਲੰਗਰ ਛਕਾਇਆ, ਭੁੱਖਿਆਂ ਨੂੰ ਲੰਗਰ ਛਕਾਇਆ ਆ। ਪਰ ਅੱਜ ਅਸੀਂ ਬਾਬੇ ਨਾਨਕ ਦੇ ਵੀਹ ਰੁਪਏ ਦੇ ਲੰਗਰ ਦੇ ਸਿਧਾਂਤ ਨੂੰ ਲੈ ਕੇ ਪਤਾ ਕੀ ਕਰਦੇ ਪਏ ਆ? ਅਸੀਂ ਅੱਜ ਰੱਜਿਆਂ ਨੂੰ ਰਜਾ ਰਹੇ ਆ, ਜਿੱਥੇ ਲੋੜ ਵੀ ਨਹੀਂ ਹੈ ਅਸੀਂ ਉੱਥੇ ਲੰਗਰ ਲਾ ਰਹੇ ਆ। ਪਰ ਮੈਂ ਸੋਚਦਾ ਹੁੰਦਾ ਕਿ ਜਦੋਂ ਕਿਸੇ ਗੁਰੂ ਦਾ ਗੁਰਪੁਰਬ ਆ ਜਾਵੇ ਨਾ ਜੀ, ਕਿਸੇ ਗੁਰੂ ਦਾ ਸ਼ਹੀਦੀ ਦਿਹਾੜਾ ਆ ਜਾਵੇ, ਅਸੀਂ ਲੱਖਾਂ ਕਰੋੜਾਂ ਰੁਪਏ ਦੇ ਲੰਗਰ ਲਾ ਦਿੰਦੇ ਹਾਂ ਇੱਕ ਦਿਨ ਦੇ ਵਿੱਚ।
ਪਰ ਸਾਡੀ ਕੌਮ ਇਹ ਨਹੀਂ ਸੋਚਦੀ ਕਿ ਇਹ ਲੱਖਾਂ ਕਰੋੜਾਂ ਰੁਪਈਆ ਜਿਹੜਾ ਅਸੀਂ ਲੰਗਰ ਦੇ ਉੱਤੇ ਖਰਾਬ ਕਰ ਦਿੱਤਾ ਆ, ਆਪਣੀ ਕੌਮ ਵਾਸਤੇ ਕੋਈ ਬੱਚਿਆਂ ਦੇ ਵਾਸਤੇ ਕੋਈ ਸਕੂਲ ਬਣਾ ਦਈਏ, ਕੋਈ ਹਸਪੀਟਲ ਬਣਾ ਦਈਏ। ਪਰ ਸਾਡੀ ਕੌਮ ਇੱਧਰ ਨਹੀਂ ਸੋਚ ਰਹੀ। ਅਸੀਂ ਸਿਰਫ ਆਪਣੀ ਝੂਠੀ ਵਾਹ ਵਾਹ ਵਾਸਤੇ ਅਸੀਂ ਅੱਜ ਕਰੋੜਾਂ ਰੁਪਈਆ ਲੰਗਰਾਂ ਤੇ ਖਰਾਬ ਕਰਦੇ ਪਏ ਆ। ਨਾ ਕੋਈ ਸਾਡੀ ਕੌਮ ਦਾ ਵੱਡਾ ਆਗੂ ਇਹ ਸੋਚ ਰਿਹਾ ਕੋਈ ਅਸੀਂ ਕੋਈ ਸਕੂਲ ਬਣਾ ਦਈਏ, ਨਾ ਕੋਈ ਇਹ ਸੋਚ ਰਿਹਾ ਕੋਈ ਹਸਪੀਟਲ ਬਣਾ ਦਈਏ। ਮੈਂ ਸੋਚਦਾ ਹੁੰਦਾ ਬਾਬੇ ਨਾਨਕ ਨੇ ਕਿਹੜੇ ਰਾਹ ਤੇ ਤੋਰਿਆ ਤੇ ਅੱਜ ਬਾਬੇ ਨਾਨਕ ਦੀ ਕੌਮ ਕਿਹੜੇ ਰਾਹ ਤੁਰ ਪਈ ਹੈ। ਕਦੇ ਬੈਠ ਕੇ ਵਿਚਾਰ ਕਰਿਓ। ਜਿਹੜੀ ਗੱਲ ਕਹਿਣ ਲੱਗਾ ਸੀ, ਬਾਬਾ ਨਾਨਕ ਤੇ ਭਾਈ ਮਰਦਾਨਾ ਜੀ ਜਦੋਂ ਸੱਚਾ ਸੌਦਾ ਕਰਕੇ ਵਾਪਸ ਆ ਰਹੇ ਆ ਨਾ ਜੀ, ਸਾਰੇ ਪਿੰਡ ਦੇ ਵਿੱਚ ਰੌਲਾ ਪੈ ਗਿਆ ਕਿ ਵੀਹ ਰੁਪਏ ਦਾ ਬਾਬੇ ਨਾਨਕ ਨੇ ਲੰਗਰ ਛਕਾ ਦਿੱਤਾ ਆ ਭੁੱਖੇ ਸਾਧੂਆਂ ਨੂੰ। ਹੁਣ ਪਿਤਾ ਜੀ ਨੂੰ ਇਸ ਗੱਲ ਦਾ ਬੜਾ ਗੁੱਸਾ ਆਇਆ, ਕਿਉਂਕਿ ਪਿਤਾ ਜੀ ਵਾਸਤੇ ਬਾਬਾ ਨਾਨਕ ਉਹਦਾ ਪੁੱਤ ਹੈ, ਦੁਨੀਆ ਵਾਸਤੇ ਪੀਰ ਹੈ, ਦੁਨੀਆ ਵਾਸਤੇ ਰੱਬ ਹੈ, ਦੁਨੀਆ ਨੇ ਰਹਿਬਰ ਕਿਹਾ, ਪਰ ਪਿਤਾ ਵਾਸਤੇ ਬਾਬਾ ਨਾਨਕ ਇੱਕ ਪੁੱਤ ਦੀ ਨਿਆਈ ਹੈ। ਮਹਿਤਾ ਕਲਿਆਣ ਦਾਸ ਕਾਲੂ ਨੇ ਆਪਣੇ ਪੁੱਤਰ ਨੂੰ ਆਪਣਾ ਪੁੱਤਰ ਹੀ ਜਾਣਿਆ। ਉਹ ਬਾਬੇ ਨਾਨਕ ਨੂੰ ਰੱਬ ਨਹੀਂ ਦੇਖਿਆ, ਬਾਬੇ ਨਾਨਕ ਨੂੰ ਰਹਿਬਰ ਨਹੀਂ ਦੇਖਿਆ, ਦੁਨੀਆ ਨੇ ਰਹਿਬਰ ਦੇਖਿਆ ਹੋਣਾ ਆ। ਪਿਤਾ ਜੀ ਗੁੱਸੇ ਵਿੱਚ ਆਉਂਦੇ ਆ ਤੇ ਬਾਬੇ ਨਾਨਕ ਜੀ ਨੂੰ ਆ ਕੇ ਪੁੱਛਦੇ ਕਿ ਵੀਹ ਰੁਪਏ ਕਿੱਥੇ ਆ? ਮੈਂ ਪੁੱਤਰ ਤੈਨੂੰ ਵਪਾਰ ਕਰਨ ਵਾਸਤੇ ਭੇਜਿਆ ਸੀ, ਵਪਾਰ ਕੀਤਾ? ਤੇ ਬਾਬੇ ਨਾਨਕ ਨੇ ਆਖਿਆ, ਪਿਤਾ ਜੀ ਮੈਂ ਉਸ ਵੀਹ ਰੁਪਏ ਦੇ ਨਾਲ ਭੁੱਖੇ ਸਾਧੂਆਂ ਨੂੰ ਲੰਗਰ ਛਕਾ ਦਿੱਤਾ ਆ। ਕੋਲ ਬੇਬੇ ਨਾਨਕੀ ਖਲੋਤੀ ਹੈ, ਭਾਈ ਮਰਦਾਨਾ ਖਲੋਤਾ ਆ ਤੇ ਰਾਏ ਬੁਲਾਰ ਖਲੋਤਾ ਆ। ਤੇ ਪਿਤਾ ਕਲਿਆਣ ਦਾਸ ਮਹਿਤਾ ਕਾਲੂ ਜੀ ਨੇ ਬਾਬੇ ਨਾਨਕ ਦੇ ਮੂੰਹ ਦੇ ਉੱਤੇ ਦੋ ਤਿੰਨ ਥੱਪੜ ਮਾਰ ਦਿੱਤੇ ਆ। ਉਹ ਤਾਂ ਅਸੀਂ ਇਤਿਹਾਸ ਵਿੱਚ ਪੜ੍ਹਦੇ ਆ ਕਿ ਬੇਬੇ ਨਾਨਕੀ ਨੇ ਅਗਾਂਹ ਹੋ ਕੇ ਪਿਤਾ ਜੀ ਨੂੰ ਸ਼ਾਂਤ ਕੀਤਾ ਤੇ ਪਿਤਾ ਜੀ ਨੂੰ ਘਰ ਲੈ ਗਏ। ਹੁਣ ਬਾਬੇ ਨਾਨਕ ਜੀ ਦੇ ਮੂੰਹ ਦੇ ਉੱਤੇ ਥੱਪੜ ਵੱਜੇ ਤੇ ਭਾਈ ਮਰਦਾਨਾ ਜੀ ਕੋਲ ਬੈਠੇ ਤੇ ਭਾਈ ਮਰਦਾਨਾ ਜੀ ਬਾਬੇ ਨਾਨਕ ਨੂੰ ਆਖਦੇ ਆ ਕਿ ਬਾਬਾ ਜੀ, ਦੁਨੀਆ ਤੁਹਾਨੂੰ ਰੱਬ ਕਹਿੰਦੀ ਹੈ, ਦੁਨੀਆ ਤੁਹਾਨੂੰ ਪਰਮੇਸ਼ਰ ਕਹਿੰਦੀ ਹੈ, ਦੁਨੀਆ ਤੁਹਾਨੂੰ ਪੀਰ ਕਹਿੰਦੀ ਹੈ, ਦੁਨੀਆ ਤੁਹਾਨੂੰ ਗੁਰੂ ਕਹਿੰਦੀ ਹੈ। ਕਮਾਲ ਦੀ ਗੱਲ ਹੈ ਕਿ ਤੁਹਾਨੂੰ ਅੱਜ ਗੁੱਸਾ ਨਹੀਂ ਆਇਆ ਕਿ ਤੁਹਾਡੇ ਪਿਤਾ ਨੇ ਤੁਹਾਡੇ ਮੂੰਹ ਦੇ ਉੱਤੇ ਅੱਜ ਥੱਪੜ ਮਾਰ ਦਿੱਤਾ ਆ। ਹੁਣ ਸੰਗਤ ਜੀ ਆਹ ਗੱਲ ਸੁਣਿਓ ਜਿਹੜੀ ਬਾਬੇ ਨਾਨਕ ਨੇ ਭਾਈ ਮਰਦਾਨਾ ਜੀ ਨੂੰ ਆਖੀ। ਬਾਬੇ ਨਾਨਕ ਨੇ ਆਖਿਆ, ਭਾਈ ਮਰਦਾਨਾ ਜੀ, ਅੱਜ ਇਸ ਘਟਨਾ ਦੇ ਨਾਲ ਮੈਂ ਦੁਨੀਆ ਨੂੰ ਇੱਕ ਉਪਦੇਸ਼ ਦੇਣਾ ਚਾਹੁੰਦਾ ਆ। ਭਾਈ ਮਰਦਾਨੇ ਨੇ ਆਖਿਆ, ਕਿਹੜਾ ਉਪਦੇਸ਼? ਭਾਈ ਮਰਦਾਨਾ ਜੀ, ਤੁਸੀਂ ਆਖਦੇ ਹੋ ਕਿ ਦੁਨੀਆ ਮੈਨੂੰ ਰੱਬ ਕਹਿੰਦੀ ਹੈ, ਦੁਨੀਆ ਮੈਨੂੰ ਗੁਰੂ ਕਹਿੰਦੀ ਹੈ, ਦੁਨੀਆ ਮੈਨੂੰ ਪੀਰ ਕਹਿੰਦੀ ਹੈ, ਪਰ ਯਾਦ ਰੱਖਿਓ ਮੈਂ ਦੁਨੀਆ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਆ ਕਿ ਜੇ ਰੱਬ ਪਿਤਾ ਦਾ ਵੀ ਹੋਵੇ, ਉਹ ਵੀ ਰੱਬ ਦੇ ਮੂੰਹ ਦੇ ਉੱਤੇ ਥੱਪੜ ਮਾਰ ਸਕਦਾ ਆ।
ਪਿਤਾ ਦਾ ਰੁਤਬਾ ਏਡਾ ਵੱਡਾ ਆ। ਮਾਫ ਕਰਿਓ, ਅੱਜ ਦਾ ਸਮਾਂ ਕੈਸਾ ਚੱਲ ਰਿਹਾ ਆ। ਅੱਜ ਕਿਤੇ ਪੁੱਤਰ ਛੋਟੇ ਜਿਹੇ ਅਹੁਦੇ ਦੇ ਉੱਤੇ ਬਹਿ ਜਾਵੇ ਤੇ ਆਪਣੇ ਮੁਖ ਤੋਂ ਹਜ਼ਾਰ ਵਾਰੀ ਇਹ ਸ਼ਬਦ ਵਰਤ ਦਿੰਦਾ ਆ ਕਿ ਬਾਪੂ ਤੂੰ ਬਹਿ ਜਾ, ਤੈਨੂੰ ਕੁਝ ਨਹੀਂ ਪਤਾ, ਕੋਈ ਕੰਮ ਕਰਨਾ ਬਾਪੂ ਤੈਨੂੰ ਨਹੀਂ ਪਤਾ, ਤੈਨੂੰ ਦੁਨੀਆਂਦਾਰੀ ਬਾਰੇ ਦੁਨੀਆਂਦਾਰੀ ਬਾਰੇ ਕੀ ਪਤਾ ਆ। ਅਸੀਂ ਆਪਣੇ ਪਿਤਾ ਨੂੰ ਅੱਜ ਐਡਾ ਜਲੀਲ ਕਰਦੇ ਆ, ਅਸੀਂ ਸਿਰਫ ਉਹਨਾਂ ਨੂੰ ਇਹ ਜਤਾ ਰਹੇ ਆ ਕਿ ਤੁਹਾਨੂੰ ਦੁਨੀਆਂਦਾਰੀ ਬਾਰੇ ਕੁਝ ਨਹੀਂ ਪਤਾ। ਪਰ ਕਦੇ ਬੈਠ ਕੇ ਸੋਚਿਓ, ਇਹ ਪਿਓ ਉਹ ਪਿਓ ਆ ਜਿਹਨੇ ਦਿਨ ਰਾਤ ਮਿਹਨਤ ਕਰਕੇ ਤੈਨੂੰ ਵੱਡਾ ਕੀਤਾ, ਜਿਹਨੇ ਦਿਨ ਰਾਤ ਮਿਹਨਤ ਕਰਕੇ ਤੈਨੂੰ ਪੜ੍ਹਾਇਆ, ਤੈਨੂੰ ਲਿਖਾਇਆ, ਜਿਹਨੇ ਆਪਣੀ ਸਾਰੀ ਜਵਾਨੀ ਤੇਰੇ ਉੱਤੇ ਵਾਰ ਦਿੱਤੀ ਹੋਵੇ। ਆਪ ਚੰਗੇ ਕੱਪੜੇ ਨਹੀਂ ਪਾਏ, ਤੈਨੂੰ ਚੰਗੇ ਕੱਪੜੇ ਦਵਾਏ। ਆਪ ਭੁੱਖਾ ਸੁੱਤਾ, ਤੈਨੂੰ ਉਹਨੇ ਰੱਜ ਕੇ ਸਵਾਇਆ। ਆਪ ਉਹ ਸਕੂਲਾਂ 'ਚ ਨਹੀਂ ਪੜ੍ਹਿਆ, ਤੈਨੂੰ ਵਧੀਆ ਸਕੂਲਾਂ ਤੇ ਯੂਨੀਵਰਸਿਟੀਆਂ 'ਚ ਪੜ੍ਹਾਇਆ। ਆਪ ਸਾਰੀ ਉਮਰ ਉਹਨੇ ਸਾਈਕਲ ਤੇ ਕੱਢ ਦਿੱਤੀ, ਤੈਨੂੰ ਗੱਡੀਆਂ ਦਵਾ ਦਿੱਤੀਆਂ ਆ। ਬਾਬੇ ਨਾਨਕ ਦੀ ਇਸ ਜੀਵਨ ਘਟਨਾ ਤੋਂ ਸੰਗਤ ਜੀ ਇਹ ਗੱਲ ਸਿੱਖਿਓ ਕਿ ਅਸੀਂ ਜਿੱਡੇ ਮਰਜ਼ੀ ਵੱਡੇ ਬਣ ਜਾਈਏ, ਪਰ ਆਪਣੇ ਪਿਓ ਤੋਂ ਵੱਡੇ ਨਹੀਂ ਬਣ ਸਕਦੇ। ਜੀਵਨ ਵਿੱਚ ਕਦੇ ਵੀ ਮਾਂ ਬਾਪ ਦਾ ਦਿਲ ਨਾ ਦੁਖਾਓ, ਕਦੇ ਮਾਂ ਬਾਪ ਦੇ ਮੂਹਰੇ ਨਾ ਬੋਲੋ, ਕਿਉਂਕਿ Gurbani ਨੇ ਆਖਿਆ ਦੁਨੀਆ ਵਿੱਚ ਸਭ ਤੋਂ ਵੱਡਾ ਪਾਪ ਉਹ ਹੈ ਜਦੋਂ ਇੱਕ ਧੀ ਪੁੱਤ ਆਪਣੇ ਮਾਂ ਬਾਪ ਦੇ ਮੂਹਰੇ ਬੋਲਦਾ ਆ, ਉੱਚੀ ਜ਼ੁਬਾਨ ਦੇ ਨਾਲ ਉਹਨਾਂ ਨਾਲ ਗੱਲ ਕਰਦਾ ਆ। ਸਤਿਗੁਰ ਦੀ ਬਾਣੀ ਪੜ੍ਹਿਓ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਨੇ ਵਡੀਰੇ ਤੁਮ ਹੋ ਤਿਨ ਸੂ ਝਗਰਤ ਪਾਪ। ਸਭ ਤੋਂ ਵੱਡਾ ਪਾਪ ਹੈ ਜਿੱਦਣ ਅਸੀਂ ਆਪਣੇ ਮਾਂ ਬਾਪ ਨਾਲ ਝਗੜਾ ਕਰਦੇ ਆ। ਬਾਬੇ ਨਾਨਕ ਨੇ ਸਾਨੂੰ ਸਿਖਾ ਦਿੱਤਾ, ਉਹ ਤੁਸੀਂ ਰੱਬ ਵੀ ਬਣਦੇ ਹੋ, ਪਰ ਰੱਬ ਵੀ ਆਪਣੇ ਪਿਤਾ ਤੋਂ ਵੱਡਾ ਨਹੀਂ ਹੋ ਸਕਦਾ। ਪਿਤਾ ਕੋਲ ਏਡਾ ਹੱਕ ਹੈ ਕਿ ਪੁੱਤਰ ਰੱਬ ਵਰਗਾ ਆ, ਰੱਬ ਦਾ ਰੂਪ ਆ, ਫਿਰ ਵੀ ਉਹ ਰੱਬ ਦੇ ਮੂੰਹ ਦੇ ਉੱਤੇ ਥੱਪੜ ਮਾਰ ਸਕਦਾ ਆ। ਸੰਗਤ ਜੀ, ਇੱਕ ਅਦੀਬ ਨੇ ਬੜੀ ਪਿਆਰੀ ਗੱਲ ਲਿਖਦੀ ਲਿਖੀ ਹੈ, ਕਹਿੰਦਾ ਜਨਮ ਮਿਲਤੇ ਨਹੀਂ ਦੁਬਾਰਾ, ਫੂਲ ਖਿਲਤੇ ਨਹੀਂ ਦੁਬਾਰਾ, ਲੋਗ तो ਹਜ਼ਾਰੋਂ ਮਿਲਤੇ ਹੈ, ਲੇਕਿਨ ਹਜ਼ਾਰੋਂ ਗਲਤੀਆਂ ਮਾਫ ਕਰਨ ਵਾਲੇ ਮਾਂ-ਬਾਪ ਮਿਲਤੇ ਨਹੀਂ ਦੁਬਾਰਾ। ਇੱਥੇ ਮਾਂ-ਬਾਪ ਨਹੀਂ ਮਿਲਣੇ। ਸੋ ਕਦੇ ਵੀ ਆਪਣੇ ਮਾਂ-ਬਾਪ ਦੇ ਮੂਹਰੇ ਨਾ ਬੋਲੋ, ਕਦੇ ਵੀ ਮਾਂ-ਬਾਪ ਦਾ ਦਿਲ ਨਾ ਦੁਖਾਓ। ਬਾਬੇ ਨਾਨਕ ਨੇ ਸਾਨੂੰ ਇਹ ਸਮਝਾ ਦਿੱਤਾ ਕਿ ਤੁਸੀਂ ਜਿੱਡੇ ਮਰਜ਼ੀ ਵੱਡੇ ਬਣ ਜਾਓ, ਪਰ ਆਪਣੇ ਬਾਪ ਤੋਂ ਤੁਸੀਂ ਕਦੇ ਵੱਡੇ ਨਹੀਂ ਹੋ ਸਕਦੇ।